ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਠੀਕ ਠਾਕ। ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਨੇ ਭਰਤਿਆ ਕਿੱਲਾ ਰਾਤ। ਰਾਤ ਕਿਆ ਹੁਣੀ ਭਰਿਆ ਬਈ, ਰਾਤ ਸਾਰੀ ਰਾਤ ਹੋ ਗਈ ਮੋਟਰ ਚੱਲਦੀ ਨੂੰ। ਤਾਂ ਉਹ ਮੈਂ ਇੱਕ ਮੈਂ ਲਾਈਟ ਖਰਾਬ ਹੋ ਗਈ ਤੀ, ਉਸ ਕਰਕੇ ਬਸ ਭਰਿਆ ਹੀ ਆ ਪੂਰਾ ਪੂਰਾ ਜਿਹਾ। ਟਾਕੀ ਜੋ ਖੁੱਡ ਜੇ ਰਹਿ ਗਏ ਤੇ ਦੇਖੋ ਥੋੜ੍ਹੇ ਜਿਹੇ ਵਿੱਚ ਮੈਂ ਚਿੱਟੇ ਚਿੱਟੇ ਜਿਹੇ ਦਿਖਦੇ, ਪੰਜ ਚਾਰ ਕੁ ਖੁੱਡ ਜੇ ਤੇ। ਸੁੱਖੂ ਆ ਰਿਹਾ ਟਰੈਕਟਰ ਲੈ ਕੇ, ਆਪਾਂ ਨੇ ਰੂਟਾਵੇਟਰ ਗੈਲ ਕਰ ਦੇਣਾ ਕੱਦੂ। ਆ ਗਿਆ, ਆ ਰਹੀ ਆਵਾਜ਼ ਟਰੈਕਟਰ ਦੀ। ਆ ਗਿਆ ਬਈ ਦੇਖੋ, ਇੱਧਰ ਨੂੰ ਲਿਆ, ਇੱਧਰ ਨੂੰ, ਉਰੇ ਨੂੰ ਪਾੜ ਲੂੰਗੇ। ਉਰੇ ਲਿਆ, ਉਹ ਇੱਧਰ ਨੂੰ ਲਿਆ, ਉਰੇ ਨੂੰ। ਉਹ ਤਾਂ ਤਾਰ ਨਹੀਂ ਦਿਖਦੀ ਤੈਨੂੰ, ਨਾਲੇ ਰਾਤ ਕਿਹਾ। ਚੱਲ ਰਿਹਾ ਕੱਦੂ।
ਆਪਾਂ ਨੇ ਧੁਲੀਆਂ ਧੁਲੀਆਂ ਸਵਾਰਤੀਆਂ ਬਈ ਸਾਰੀਆਂ। ਦੇਖੋ ਐਨ ਇੱਕ ਸਾਰਾ, ਕੋਈ ਟੱਕੀ ਨਹੀਂ ਦਿਖਦੀ ਹੁਣ। ਉਹੀ ਦੀ ਵਿੱਚ ਕੋਈ ਕੋਈ ਧਲੀ ਜਿਹੀ ਦੀ ਬਸ, ਮਾੜੀ ਮਾੜੀ ਜਿਹੀ ਲੇਲੀ ਜਿਹੀ ਦੀ ਬਾਈ। ਉਹ ਵੀ ਰੂਟਾਵੇਟਰ ਕਰਕੇ ਨਾ, ਰੂਟਾਵੇਟਰ ਛੋਟਾ, ਉਸ ਕਰਕੇ ਟਾਇਰਾਂ ਗੈਲ ਮੋੜ ਮਾ ਰਹਿ ਜਾ, ਬਾਕੀ ਵਿੱਚ ਤੋਂ ਨਹੀਂ ਤੀ ਐਡੀ ਖਾਸ, ਮੋੜ ਮਾ ਹੀ ਤੀ ਸਿਰਿਆਂ ਪਾ। ਐਨ ਇੱਕ ਸਾਰਾ ਦੇਖੋ, ਕੋਈ ਨਹੀਂ ਚਮਕਦੀ। ਬਾਕੀ ਆ ਦੇਖੋ ਮਾਰਾ ਜਵਾਨ ਕਹਾਂ ਚੜਿਆ ਪਿਆ ਦੇਖੋ। ਇਹ ਆਪਾਂ ਨੇ ਤਾਰਾਂ ਪਰਲੇ ਕੋਠੇ ਮਾ ਲਾ ਤੀਆਂ, ਇਸ ਮਾ ਉਹ ਪਰਾਂ ਪਾਇਪ ਜੌਣ ਸਾ ਦਿਖਾਇਆ ਤਾ ਸਾਨੂੰ। ਇਹ ਕੋਠਾ ਇਹ ਖਾਲੀ ਹੈ, ਇਸ ਮਾ ਤਾਰਾਂ ਤੂਰਾਂ ਨਹੀਂ ਹੈ। ਕਹਿ ਰਿਹਾ ਜੇ ਮੀਂਹ ਮੂੰਹ ਆ ਜੇ ਕਰਾਗਾ, ਮੈਂ ਇਸ ਮਾ ਵੜ ਜੇ ਕਰੂੰਗਾ ਗਾ। ਮਖਾ ਇਹਨੂੰ ਪੱਟ ਦੇ ਲਿਆ ਉਰੇ, ਮਖਾ ਸਾਫ਼ ਕਰਕੇ ਮਖਾ ਉਰੇ ਉਹ ਹੋ ਜਾਏਗਾ। ਕਹਿ ਰਿਹਾ ਨਾ ਮੀਂਹ ਮੂੰਹ ਮਾ, ਕਹਿ ਰਿਹਾ ਬਸ ਇਸਕੇ ਅੰਦਰ ਵੜ ਜੇ ਕਰੂੰਗਾ ਕਹਾ ਮੈਂ। ਦੇਖ ਕਹਾਂ ਚੜ੍ਹੀ ਬੈਠਿਆ। ਬਾਕੀ ਹਵਾ ਚੱਲ ਨਹੀਂ ਰਹੀ ਬਾਈ, ਮਰੋੜ ਪੂਰਾ ਹੋਇਆ ਵਾ ਐਨ। ਬਾਕੀ ਉਹਨਾਂ ਪਾ ਕੰਮ ਰਹਿ ਗਿਆ ਤਾ ਹਾਲੇ ਆਪਣੀ ਲੇਬਰ ਪਾ ਥੋੜਾ ਜਿਹਾ। ਦੁਪਹਿਰੇ ਬਾਅਦ ਆਣ ਕੇ ਪੌਦ ਪੱਟੂਗੇ ਉਹ। 4 ਵਜੇ ਲਾਈਟ ਆਊਗੀ, 4 ਵਜੇ ਪੌਦ ਮਾ ਪਾਣੀ ਪਾ ਕੇ ਬਾ ਫਿਰ ਪੌਦ ਪੱਟ ਲੂੰਗੇ ਅੱਜ। ਬਾ ਫਿਰ ਸਵੇਰ ਨੂੰ ਇਹ ਕਿੱਲਾ ਲਾ ਦੂੰਗੀਆਂ, ਪਹਿਲਾਂ ਕਿੱਲਾ ਲਾ ਕੇ ਸਵੇਰ ਨੂੰ ਫਿਰ ਪੌਦ ਪੱਟ ਲੂੰਗੀਆਂ 4 ਵਜੇ। ਹੈਂ ਸੁੱਖੂ? ਅੱਜ ਇਸਕੀ ਪੌਦ ਪੱਟ ਕੇ ਉਹਨੇ ਰਾਤ ਨੂੰ ਆਪਾਂ ਨੇ ਹੋਰ ਕਰ ਦੇਣਾ, ਅੱਧਾ ਕਿੱਲਾ ਕਰ ਦੇਂਗੇ ਕਿ ਕਿੱਲਾ ਕਰਾਂ ਰਾਤ ਨੂੰ? ਹੈਂ? ਅੱਧਾ? ਆਹੋ, ਇੱਕ 3 ਕਨਾਲ ਕਰ ਦੂੰਗੇ, ਇੱਕ ਉਰਲਾ ਦੁਆੜਾ ਕਰ ਦੂੰਗੇ ਨੀ, ਤਕਰੀਬਨ ਕਿੱਲਾ ਹੀ ਹੋ ਜਾਏਗਾ।
ਲਾਈਟ ਆਊਗੀ 4 ਵਜੇ। ਫਿਊਜ਼ ਦੇਖਣਾ ਪੈਣਾ, ਉਹ ਫਿਊਜ਼ ਕਰਕੇ ਆਉਣਾ ਪੈਣਾ ਯਾਰ। ਪਤਾ ਨਹੀਂ ਲਾਇਆ ਕਿ ਨਾ।
ਉੱਪਰ ਤਾਂ ਨਹੀਂ ਲਾਇਆ।
ਨਾ, ਹੇਠ ਤਾਂ ਹੀ ਹੋਣਾ। ਉੱਪਰਲਾ ਹੋਇਆ ਫੋਨ ਕਰ ਦੂੰਗਾ ਫਿਰ, ਹਲੇ ਲਾਈਟ ਮੰਨਦੇ ਵੀ ਨਹੀਂ ਹੈ ਕਰਨਾ।
ਚਲਾਂ।
ਹਾਂ, ਚੱਲ ਦੇਖਾਂ, ਆ ਜਾ। ਚੱਲ ਫਿਰ ਚੱਲਾਂ ਘਰਾਂ ਨੂੰ, ਫਿਰ ਉਰੇ ਕੀ ਕਰੂੰਗੇ? ਕਿਉਂ? ਚੱਲ ਫਿਰ। ਲਓ ਜੀ, ਆ ਗਈ ਆਪਣੀ ਲੇਬਰ। ਪੌਦ ਪੱਟ ਰਹੀਆਂ ਬਾਈ। ਸੁੱਖੂ ਆ ਗਿਆ ਪਰਾਂ, ਪੌਦ ਮਾ ਪਾਣੀ ਪਾਣਾ ਤਾ, ਲਾਈਟ ਆਈ ਤੀ 4 ਵਜੇ, ਪਰਾਂ ਭੇਜਿਆ ਤਾ। ਪਰਾਂ ਚਲਾ ਕਾ ਫਿਰ ਪੌਦ ਮਾ ਪਾਣੀ ਪਾਇਆ। ਹੁਣ ਉਸੀ ਵਿੱਚ ਚਲਾਇਆ ਜਿਹੜੇ ਵਿੱਚ ਆਪਾਂ ਨੇ ਕੱਦੂ ਕਰਿਆ ਸਵੇਰੋਂ। ਉਹਦੇ ਮਾ ਪਾ ਦਿੰਨੇ ਪਾਣੀ ਘੰਟਾ ਡੇਢ ਘੰਟਾ, ਫਿਰ ਆਪਾਂ ਅੱਗੇ ਪਾਣੀ ਛੱਡੂਗੇ ਗਾਹਣ ਵਾਸਤੇ। ਪੱਟ ਰਹੀਆਂ ਪੌਦ ਦੇਖੋ ਬਈ, ਸੱਤ ਜਣੀਆਂ, ਆਹ ਦੇਖੋ, ਸੱਤ ਜਣੀਆਂ, ਸੱਤ ਜਣੀਆਂ। ਹੈਂ? ਢੱਕਣ ਉਰੇ ਕਾ ਨਿਕਲ ਰਿਹਾ ਪਾਣੀ, ਦੇਖੇ ਨਿਕਲ ਰਿਹਾ ਪਾਣੀ। ਢੱਕਣ ਦਾ ਪਿਆ ਹੋਣਾ ਉੱਥੇ। ਅੱਛਾ, ਇੱਧਰ ਹੀ ਲੈ ਗਿਆ ਤਾਂ। ਲਾ ਦੇ, ਢੱਕਣ ਹੈ ਨਹੀਂ ਉਰੇ ਹੋਰ। ਹੈਂ? ਪੌਦ ਬੰਨਣੇ ਵਾਸਤੇ ਸੁੱਖੂ ਨੂੰ ਭੇਜਿਆ ਮੈਂ, ਵਢਵਾ ਕੇ ਲਿਆ ਤਾਈ ਨੂੰ ਲੈ ਜਾਵਾਂ। ਦਬੜਾ ਜਿਹਾ ਵੱਢ ਲਿਆ ਮਾਂ ਥੱਲੇ ਤੇ, ਦਬੜੇ ਜਿਹੇ ਬੰਨ ਹੋ ਜਾਏਗੀ। ਪਨੀਰੀ ਗੈਲ ਨਹੀਂ ਬੰਨਦੀਆਂ ਇਹ ਬਾਈ। ਲੋ ਬਈ, ਆਪਾਂ ਨੇ ਲਾਤੀ ਮਿੱਟੀ ਡੋਲ ਪਾ, ਪਾਣੀ ਛੱਡੂਗੇ ਦੋੜੇ ਮਾ ਹੁਣ ਆਪਾਂ ਰਾਤ ਨੂੰ। ਪਰਲਾ ਭਰ ਜੂਗਾ, ਉਹਦੇ ਬਾਅਦ ਆਪਾਂ ਇਹਦੇ ਵਿੱਚ ਛੱਡ ਦੂੰਗੇ ਫਿਰ। ਮਿੱਟੀ ਲਾ ਕੇ ਓਕੇ ਕਰਤਿਆ, ਰੈਡੀ ਹੋ ਗਿਆ ਇਹ। ਲੋ ਬਈ, ਗਿਰ ਗਿਆ ਅੱਧੇ ਕੁ ਮਾ। ਬਾਕੀ ਹਾਲੀ ਲੈ ਲੂਗਾ 2-2.5 ਘੰਟੇ। ਤਕਰੀਬਨ ਉਹੀ 10, 11 ਵਜੇ, 10 ਵਜੇ ਭਰੂਗਾ। 10, 11।
ਸਾਰਾ ਮਾਰਿਆ ਵਾ ਇਹਦੇ ਮਾ। ਬਾਕੀ ਮੈਨੂੰ ਪਰਲੀ ਸਾਈਡ ਥੋੜ੍ਹੀ ਜਿਹੀ ਉੱਚੀ ਲੱਗਦੀ ਹੈ ਪਾਣੀ। ਉਰਲੀ ਸਾਈਡ ਮਾ ਸਾਰਾ ਸੀਰਾ ਲੱਗ ਗਿਆ। ਆਹ ਦੇਖੋ, ਇੱਧਰਲੀ ਸਾਈਡ ਮਾ ਹਲੇ ਅੱਧੀ ਖਾਲੀ ਪਈ ਹੈ। ਬਾਕੀ ਪਾਣੀ ਫਿਰੇ ਤੇ ਪਤਾ ਲੱਗੂਗਾ ਬਈ। ਕੋਈ ਫਾਲਿਆਂ ਕਰਕੇ, ਫਾਲਿਆਂ ਕੀ ਲਾਈਨਾਂ ਜੀ ਮਾ ਉਹਨਾਂ ਦੀ ਭਰਦਾ ਜਹਾ, ਉਹ ਚੱਕਰ ਨਾ ਹੋਵੇ। ਚਲੋ, ਸਵੇਰੇ ਲੱਗ ਜੂਗਾ ਪਤਾ। ਚੱਲ ਰਹੀ ਹੈ ਆਪਣੀ ਲਾਈਟ ਹਲੇ। 12 ਵਜੇ ਦੌੜੂਗੀ ਇੱਧਰ। ਤੇ 12 ਵਜੇ ਪਰਲੀ ਮਾ ਆ ਜੂਗੀ ਘਰਾਂ ਕੰਨੀ ਵਾਲੀ ਮਾ, ਜਿੱਥੇ ਪਨੀਰੀ ਆਪਣੀ ਬੀਜੀ ਵੀ, ਉਹ ਚ ਆ ਜੂਗੀ 12 ਵਜੇ। ਫਿਰ ਸਵੇਰੇ 8 ਵਜੇ ਦੌੜੂਗੀ। ਬਾਕੀ ਬੱਦਲ ਘੋਰ ਰਿਹਾ ਬਾਈ, ਬਹੁਤ ਲਸਕ ਰਿਹਾ ਇਸ ਸਾਈਡ ਮਾ ਨੂੰ, ਕੱਦਾ ਕਰ ਰਿਹਾ ਘੁਰੜ ਘੁਰੜ ਜੀ। ਇਹ ਦੇਖੋ, ਸਾਹਮਣੇ ਲਸਕ ਰਿਹਾ ਇਸ ਸਾਈਡ ਮਾ। ਪਈ ਹੈ ਬਾਰਿਸ਼ ਤਾਂ ਕਿਤੇ, ਠੰਡੀ ਠੰਡੀ ਜਿਹੀ ਹਵਾ ਆ ਰਹੀ ਹੈ। ਚਲੋ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਘਰਾਂ ਜਾ ਕੇ ਨਹਾ ਧੋ ਕੇ ਰੋਟੀ ਰੂਟੀ ਖਾਂਦੇ, ਫਿਰ ਆਪਾਂ ਗੇੜਾ ਮਾਰ ਜੂਗੇ। ਬਾਕੀ ਆਪਾਂ ਤੇ ਇੱਕ ਕੰਮ ਰਹਿ ਗਿਆ, ਆਪਾਂ ਨੇ ਉਛਾਲ ਕਰਨਾ ਤਾ ਉੱਪਰਲੇ ਕਿੱਲੇ ਦਾ ਉਰੇ ਨੂੰ, ਕਿਉਂ ਨਹੀਂ ਡੋਲ ਟੁੱਟ ਜੂਗੀ। ਉਰੇ ਪੱਕੀ ਡੋਲ ਹੈ, ਆਪਾਂ ਉਰੇ ਉਛਾਲ ਕਰ ਦੂੰਗੇ ਇਹਦਾ। ਆਹ ਦੇਖੋ, ਉਰੇ ਪੱਲੀ ਲਾ ਕੇ ਨਾ, ਥੱਲੇ ਲਾ ਕੇ ਚੌੜਾ ਜਿਹਾ ਉਛਾਲ ਕਰ ਦੇਣਾ, ਜਿਹਦੇ ਓਵਰਫਲੋ ਬਾਰਿਸ਼ ਬੂਰਸ਼ ਪਵੇ, ਪਾਣੀ ਸਾਰਾ ਉਰੇ ਨੂੰ ਉਤਰ ਜੇ ਕਰੇ। ਨਹੀਂ ਫਿਰ ਆਹ ਡੋਲ ਟੁੱਟ ਜੂਗੀ ਬਾਈ, ਜਿਹੜੀ ਪਾ ਕੱਲ੍ਹ ਮਿੱਟੀ ਲਾਈ ਆਪਾਂ ਨੇ। ਇਸ ਡੋਲ ਪਾ ਸਾਰਾ ਲੋਡ ਇਸ ਡੋਲ ਪਾ। ਵੈਸੇ ਤਾਂ ਪੱਕੀ ਹੈ, ਕਣਕ ਵਾਲੀ ਰੱਖਤੀ ਤੀ ਆਪਾਂ ਨੇ, ਇਸ ਤਰ੍ਹਾਂ ਹੀ ਵਾਹੀ ਨਹੀਂ ਤੀ। ਚਲੋ ਚੱਲਦੇ ਹਾਂ ਹੁਣ ਘਰ ਨੂੰ ਆਪਾਂ। ਲਓ ਵੀ, ਸਵਾਗਤ ਹੈ ਅਗਲੇ ਦਿਨ ਦੀ ਸਵੇਰ ਵਿੱਚ। ਸ਼ੁਰੂਆਤ ਕਰਦੇ ਹਾਂ ਆਪਾਂ ਹੁਣ ਕੱਦੂ ਤੋਂ। ਕਿੱਲਾ ਭਰ ਗਿਆ ਆਪਣੇ ਬਈ, ਕਿੱਲੇ ਦੀ ਕੱਦੂ ਕਰਨੀ ਆਪਾਂ ਨੇ ਹੁਣ। ਪਨੀਰੀ ਆਪਾਂ ਚੱਕ ਲਿਆਏ, ਆਹ ਦੇਖੋ ਪਿੱਛੇ ਪਈ।
ਪੱਲੀਆਂ ਦੋ ਗਠੜੀਆਂ ਬੰਨ੍ਹ ਲਿਆ ਆਪਾਂ, ਰੂਟਾਵੇਟਰ ਪਈ ਰੱਖ ਲਿਆ ਏ। ਹੁਣ ਆਪਾਂ ਕੱਦੂ ਕਰਦੇ ਆਂ। ਲਾਈਟ ਦੌੜੂਗੀ 8 ਵਜੇ। ਜਿਹੜੇ ਖੱਤੀ ਮਾ ਖੜਿਆ ਟਰੈਕਟਰ ਆਪਾਂ ਨੇ, ਇਹ ਖੱਤੀ ਮਾ ਹੁਣ ਪਾਣੀ ਛੱਡ ਦੇਣਾ ਆਪਾਂ ਨੇ, ਥੋੜ੍ਹਾ ਜਿਹਾ ਪਰਾਂ ਪਾਣਾ, ਜਿਹੜੇ ਮਾ ਰੂਟਾਵੇਟਰ ਮਾਰਨਾ ਪਰਲੇ ਦੁਆੜੇ ਮਾ ਥੋੜ੍ਹਾ ਜਿਹਾ ਘੱਟ ਲੱਗਦਾ। ਉਹ ਪਾ ਕੇ 10 ਕੁ ਮਿੰਟੇ ਪਾਣਾ ਬਸ, ਉਹ ਮਾ ਥੋੜ੍ਹਾ ਹੀ ਹੈ ਕਸਰ। ਫਿਰ ਆਪਾਂ ਨੇ ਇਸ ਦੁਆੜੇ 'ਚ ਛੱਡ ਦੇਣਾ, ਜਿੰਨੇ ਕੁ ਫਿਰੂਗਾ ਫਿਰ ਜੂਗਾ, ਗਿੱਲਾ ਹੋ ਜੂਗਾ। ਬਾਕੀ ਸ਼ਾਮ ਨੂੰ ਆਊਗੀ ਫਿਰ 4 ਵਜੇ, ਸ਼ਾਮ ਨੂੰ 4 ਵਜੇ ਆਣ ਕੇ ਫਿਰ ਅਗਲੇ ਦਿਨ 4 ਵਜੇ ਦੌੜਨੀ ਲਾਈਟ ਬਈ, ਡਬਲ ਚੱਲਣੀ ਅੱਜ ਰਾਤ ਨੂੰ, ਇੱਕ ਵਾਰੀ ਮਾ, ਇੱਕ ਲਾਈਟ ਮਾ ਨਾ ਮੋਟਰ ਪਾ ਡਬਲ ਚੱਲਣੀ ਹੈ। ਡਬਲ ਚੱਲ ਕੇ ਹੀ ਮਾ ਦੌੜੂਗੀ, ਫਿਰ ਪਰਲੀ ਮਾ ਆ ਜਾਣੀ ਆਪਣੇ ਪਾ। ਤਾਂ ਖਿੱਚ ਦੇਣਾ ਆਪਾਂ ਨੇ ਕੰਮ ਅੱਜ ਉਰਾਂ, ਤਕਰੀਬਨ ਪਰਸੋਂ ਨੂੰ 2 ਦਿਨ ਦਾ ਛੁੱਟੀ ਹੈ ਬਸ। ਜਿਹੜੀ ਆ ਡਬਲ ਲਾਈਟ ਆਣੀ ਹੈ, ਮੈਂ ਕੰਮ ਖਿੱਚ ਦੇਣਾ ਆਪਾਂ ਨੇ। ਕਿੱਲਾ ਇੱਕ ਰਹੂਗਾ ਉਰਾਂ ਜੇ ਰਿਹਾ, ਬਾਕੀ ਸ਼ਾਇਦ ਵਾਹਿਗੁਰੂ ਕਿਰਪਾ ਕਰੇ ਉਹ ਵੀ ਹੋ ਜਾਵੇ।
ਕੱਦੂ ਕਰਤਾ ਬਾਈ ਆਪਾਂ ਨੇ, ਬਾਕੀ ਲਾ ਰਹੇ ਹਾਂ ਜੀਰੀ। ਅੱਠ ਜਣੀਆਂ ਏ, ਤਾਂ ਦੁਪਹਿਰੇ ਤੱਕ ਲਾ ਦੇਣਾ ਇਹਨਾਂ ਕਿੱਲਾ ਬਾਈ। ਪੌਦ ਪੱਟੀ ਵੀ ਤੀ ਕੱਲ੍ਹ, ਪੱਟਤੀ ਤੀ ਪੌਦ ਤਾਂ। ਅੱਜ ਦੁਪਹਿਰੇ ਤੱਕ ਤਕਰੀਬਨ ਇਹਨਾਂ ਲਾ ਹੀ ਦੇਣਾ ਕਿੱਲਾ। ਅੱਧਾ ਕੁ ਤਾਂ ਸਮਝ ਲੱਗ ਜਾਣਾ ਬਸ, ਲੱਗਣੇ ਵਾਲਾ ਅੱਧਾ ਕੁ ਤਾਂ। ਜੇ ਫਾਂਟਾਂ ਸਿਰੇ ਲੱਗ ਕੇ ਅੱਧਾ ਕਿੱਲਾ ਲੱਗ ਜਾਣਾ। ਬਾਕੀ ਟਾਈਮ ਹਲੇ 9:30 ਹੋਏ ਆ। ਲਾ ਕੇ ਹੀ ਖਾਊਂਗੀਆਂ ਰੋਟੀ ਇਹ। ਇਹ ਤੋਂ ਬਾਅਦ ਫਿਰ ਪੌਦ ਪੱਟ ਲੂੰਗੀਆਂ ਫਿਰ। ਅੱਜ ਕਿੱਲੇ ਦੀਆਂ, ਕਿੱਲੇ ਦੀ ਪੌਦ ਪੱਟ ਕੇ ਕੱਲ੍ਹ ਨੂੰ ਫਿਰ ਲਾ ਲੂੰਗੀਆਂ ਕਿੱਲਾ। ਪੌਦ ਪੱਟ ਕੇ ਕਿੱਲਾ ਹੀ ਲੱਗਦਾ ਬਈ ਅੱਠ ਜਣੀਆਂ ਦਾ। ਬਾਕੀ ਜੀਰੀ ਦੀ ਲੁਆਈ ਵਧੀਆ ਬਈ, ਦੇਖੋ, ਨਾ ਚਿੱਦੀ ਨਾ ਸੰਘਣੀ, ਬਹੁਤ ਵਧੀਆ ਲੁਆਈ ਹੈ। ਆਹ ਦੇਖੋ, ਇਹ ਤੇ ਇੱਧਰ ਇੰਨਾ ਕੁ ਵਾਹਣ ਹੈ, ਅੱਧਾ ਕੁ ਹੈ ਬਸ, ਅੱਧਾ ਕੁ ਪਰਾਂ, ਮਾੜਾ ਮੋਟਾ ਘੱਟ ਵੱਧ ਹੋਊਗਾ, ਅੱਧਾ ਕੁ। ਪੌਦ ਵੀ ਥੁੜੂਗੀ ਨਾ ਵਾ, ਹਨੀ? ਪੌਦ ਮੋਟੀ ਹੈ ਬਈ ਥੋੜ੍ਹੀ ਜਿਹੀ ਕੁਛ, ਮੋਟੀ ਕਰਕੇ ਘੱਟ ਖਿੱਚਦੀ ਹੈ ਵਾਹਣ। ਇਹ ਮੈਂ ਟਾਕੀ ਜਿਹੀ ਵਿੱਚ ਨੂੰ ਹੈ ਤੀ ਸਿੱਧੀ, ਹੈ ਨੀ? ਪਾਣੀ ਆਪਾਂ ਨੇ ਹੁਣ ਇਸ ਦੁਆੜੇ ਮਾ ਛੱਡਤਾ ਬਾਈ, 4 ਵਜੇ ਲਾਈਟ ਆਊਗੀ। ਹੁਣ ਆਪਾਂ ਇਸ ਮਾ ਤੇ ਆਪਾਂ ਤਲੇ ਨੂੰ ਜਾਊਂਗੇ ਲਾਂਦੇ।
ਉੱਪਰ ਤੇ ਥੱਲੇ ਨੂੰ ਪਰਾਂ ਨੂੰ ਨਿਕਲ ਜੂਗੇ ਲਾਂਦੇ ਵੇ ਗੱਲ। ਫਿਰ ਜੇ ਥੱਲੇ ਤੇ ਕਰਾ ਕੱਦੂ ਬਾਈ, ਫਿਰ ਉੱਪਰ ਤੇ ਛੱਲਾਂ ਛੁੱਲਾਂ ਵੱਜ ਗਿਆ ਨਾ, ਡੱਕੇ ਡੁੱਬ ਜਾਂਦੇ ਆ, ਗਿਰ ਜਾਂਦੇ ਟੇਢੇ, ਫਿਰ ਪਾਣੀ ਮਾ ਤੇ ਖੜੇ ਨਹੀਂ ਹੁੰਦੇ ਡੱਕੇ। ਇਸ ਕਰਕੇ ਹਮੇਸ਼ਾ ਉੱਪਰ ਤੇ ਹੀ ਲਾਣੀ ਚਾਹੀਦੀ ਹੈ ਜੀਰੀ। ਆਪਾਂ ਨੇ ਹੁਣ ਕੱਲ੍ਹ ਨੂੰ ਡਬਲ ਹੈ ਆਪਣੇ ਵਾਰੀ, ਕੱਲ੍ਹ ਨੂੰ ਆਪਾਂ ਨੇ ਖਿੱਚ ਦੇਣਾ ਕੰਮ ਤਕਰੀਬਨ। ਦੇਖੋ ਬਾਕੀ ਰੱਬ ਰਾਖਾ, ਜਿਸ ਤਰ੍ਹਾਂ ਵੀ ਹੋਇਆ ਦੇਖੀ ਜਾਊਗੀ। ਕੱਲ੍ਹ ਨੂੰ ਲਾਈਟ ਚਾਰ ਨਾ, ਅੱਜ ਲਾਈਟ 4 ਵਜੇ ਆ ਗਿਆ, ਕੱਲ੍ਹ ਨੂੰ 4 ਵਜੇ ਦੌੜਨੀ ਹੈ। ਨਹੀਂ ਦੇਖੋ, 24 ਘੰਟੇ ਲਾਈਟ ਚੱਲਣੀ ਬਾਈ। 4 ਤੇ 4, 4 ਤੇ 4, 24 ਘੰਟੇ ਲਾਈਟ ਮਾ ਦੇਖ ਲਓ ਹੁਣ ਤੁਸੀਂ ਵੀ ਕਿੰਨਾ ਵਾਹਣ ਖਿੱਚ ਹੋ ਜਾਊਗਾ। ਰਾਤ ਆਪਾਂ ਨੇ 12 ਵਜੇ ਲਾਈਟ ਆਈ ਹੈ, 12 ਵਜੇ ਤੇ ਅੱਧਾ ਕਿੱਲਾ ਭਰ ਗਿਆ ਤਾ, ਫੁੱਲ ਭਰ ਗਿਆ ਤਾ ਐਨ ਜਾਣੀ। ਫਿਰ ਆਪਾਂ ਨੇ ਬਾਅਦ 2 ਘੰਟੇ ਦੀ ਲਾਈਟ ਬਚ ਗਈ ਤੀ। 2 ਘੰਟੇ ਦੀ ਲਾਈਟ ਉਰਾਂ ਚਲਾਤੀ ਆਪਾਂ ਨੇ, ਕੁਛ ਮਾ ਪਾਤੇ ਪਾਣੀ ਜਿਹੜੀ ਮਾ ਲਾ ਰਹੇ ਆ, ਕੁਛ ਇੱਧਰ ਫਿਰ ਗਿਆ। ਮੈਂ ਟੱਕੀ ਜੀ ਮੈਂ ਗਿੱਲੀ ਤਾਂ ਹੋਊਗੀ ਉਹ, ਮੈਂ ਇੱਧਰ ਛੱਡ ਦੇ। ਬਾਕੀ ਉਹਨਾਂ ਮਾ ਪਾਣੀ ਫੁੱਲ ਹੈ ਜਿਹੜਾ ਮਾ ਕੱਦੂ ਕਰਿਆ ਆਪਾਂ ਨੇ। ਉਹਨਾਂ ਮਾ ਰੌਣੀ ਕਰੀ ਵੀ ਆ 2 ਕਿੱਲਿਆਂ ਮਾ ਨਾ ਬਈ, ਰੌਣੀ ਕਰਕੇ ਪਾਣੀ ਘੱਟ ਖਾਂਦੀ ਹੈ, ਪਾਣੀ ਦੌੜਿਆ ਫਿਰਦਾ, ਬਹੁਤ ਫਰਕ ਹੈ ਰੌਣੀ ਦਾ, ਥੱਲੇ ਗਿੱਲੀ ਹੈ ਮਿੱਟੀ। ਬਾਕੀ ਚੱਲਦੇ ਹਾਂ ਹੁਣ ਆਪਾਂ ਘਰ ਨੂੰ, ਰੋਟੀ ਪਾਣੀ ਛਕਦੇ ਹਾਂ, ਚਾਹ ਪਾਣੀ। ਕਿਉਂ ਸੁੱਖੂ, ਚੱਲ ਫਿਰ। ਚੱਲੀਏ। ਪਾਣੀ ਠੰਡਾ ਹੈ ਹੋ ਕਿਹਾ ਜਾ ਹੈ ਨਹੀਂ ਪੀਣੇ ਵਾ। ਚੱਲ ਫਿਰ ਚੱਲੀਏ, ਜਿੰਦਾ ਜਿਆਦਾ ਪਿਆ ਰਹਿਣ ਦੇ ਉਰੀ ਨਹੀਂ। ਪੱਲੀਆਂ, ਪੱਲੀਆਂ, ਪੱਲੀਆਂ ਲੈ ਜਾ, ਪੱਲੀਆਂ ਲੈ ਜਾ। ਪੱਲੀਆਂ ਦੇ ਦਈਏ ਬਾਈ, ਫਿਰ ਪਰਾਂ ਤੇ ਪੌਦ ਲਿਆਣੀ ਪੈਂਦੀ ਹੈ। ਓ ਹਾਂ।
हाँ, है ये। चले जाओ, दो जणियां पाड़ लो, पा के आए थे पानी हम। दो जणियां चले जाओ, दो जणियां पट्टी जाओ। थोड़ा की बहुत उधर पा। आ जाओ। इन्नू ले जी दो जणियां नू। ले। ਉਹਨੂੰ ਲੈ ਜੀ ਦੋ ਜਣੀਆਂ ਨੂੰ। ਉਹ ਜਾਊਂਗੀਆਂ ਦੋ ਜਣੀਆਂ, ਉਹ ਤਾਂ ਪੱਟੂਗੀਆਂ। ਲਾ ਤੇ ਕਿੱਲਾ ਬਈ। ਦੇਖੋ, ਚਾਹ ਲੈ ਕੇ ਆਏ ਤੇ ਆਪਾਂ ਇਹਨਾਂ ਦੀ ਡੌਗੀ। ਕਿੰਨੇ ਤੰਗ ਕਰ ਲਏ ਬਈ, ਡੌਲਾਂ ਤੋੜਦੀ ਸਾਰੀ। ਇਸ ਤਰ੍ਹਾਂ ਤਿਰਛੀ ਸੀ ਬਾਂਟ ਪਾ ਕੇ ਕਿੱਲਾ ਘੇਰਿਆ ਜਾ। ਹੈਂ? ਹੈਂ? ਇਹ ਕੂਣੇ ਮਾ ਤੇ ਬੜਕੇ ਤਾਈ ਦੂਸਰੇ ਕੂਣੇ ਮਾ ਨਿਕਲ ਆ ਜਾਗਾ ਇਹ। ਲੱਗ ਗਿਆ ਬਸ, ਰਹਿ ਗਿਆ ਅੱਧੇ ਘੰਟੇ ਦਾ ਕੰਮ। ਧਸ ਗਈ। ਹੋ ਗਈ ਖੱਡਰ ਖੁੱਡਰ। ਸੁੱਕੇ ਪੜੇ। ਸੁੱਕਾ ਖੇਤ, ਉਹ ਸੁੱਕੀ ਹੋਆ ਨਾ ਮਿੱਟੀ, ਪਾਣੀ ਦੇ ਤੇ ਫੁੱਲ ਜਾ। ਹਾਂ, ਜੇ ਡਲਾ ਗਿੱਲਾ ਹੋਆ ਨਾ, ਫਿਰ ਉਹ ਉਸ ਤਰ੍ਹਾਂ ਉਹ ਨਹੀਂ ਹੁੰਦਾ। ਬਹੁਤ ਟਾਈਮ ਆ, ਸੰਝ ਨੂੰ ਭਰ ਕੇ ਕੱਦੂ ਕਰਕੇ ਅਗਲੇ ਦਿਨ ਲਾਣੇ ਕਾ ਹੋਆ ਉਹ। ਡਲੇ ਸੇ ਨਹੀਂ ਨਹੀਂ ਪੜੇ ਰਹਾ। ਉਮਰ ਰੂਟਾਵੇਟਰ ਗੈਲ ਕਰੀ ਤੀ। ਗੱਬੇ ਸੇ ਮਾਂ, ਥੋੜੀ ਜਿਹੀ ਟਾਕੀ ਸਿੱਧੀ ਸੀ ਮਾਂ ਨੂੰ। ਸੁਣੋ ਗੱਲਾਂ ਬਈ ਇਹਨਾਂ ਦੀਆਂ।
चपली कहीं गेर दी, यो लेन वाला पीछे पीछे फिर रहा हमारे वाला। लारी तेरी चपली गिर गई। मैं कहा, मैंने तो कहा था ना, मैं कहा, तो करी रहो।
सुन्न रहा पैर इसके। कि नसाਂ नुसां ब्लॉक हो रही मतलब।
हाँ?
नसां नुसां ब्लॉक हो रही।
हाँ, पता नहीं भाई।
जदी रहा सुन्न।
दवाई तो भाई जहाँ कहा ना नो।
हैं?
जहाँ लबड़ी नु कहा बेचारा महीने का चला जाने ना समझे।
ਆਹੋ।
पैसे तो बड़ा ले रहा, ले रहा। दवाई दवा की मानता वाला।
ਚਲੋ ਲੱਗ ਗਿਆ ਬਾਈ, ਰਹਿ ਗਿਆ ਦੋ ਜੁੜੀਆਂ, ਦੋ ਕੁ ਜੁੜੀਆਂ ਲੱਗਣੀਆਂ ਬਸ, ਨਿਬੜ ਗਿਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਜਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਜੀ।